ਕੀ ਕਰਨਾ ਸੀ ਸੈਸ਼ਨ 'ਚ ਜਾ ਕੇ? ਧੀਆਂ ਭੈਣਾਂ ਦੀ ਤਾਂ ਇੱਜ਼ਤ ਹੈ ਨਹੀਂ।
ਸਾਹਮਣੇ ਦੇਖ ਕੇ ਮੈਮ ਪਲੀਜ਼।
ਬੋਲ ਬੋਲਣ ਤਾਂ ਦਿੰਦੇ ਨਹੀਂ ਕਿਸੇ ਨੂੰ। ਨਹੀਂ, ਕੀ ਬੋਲਦੇ? ਬੋਲਣ ਦਿੰਦੇ ਐ? ਖਹਿਰਾ ਸਾਹਿਬ ਨੂੰ ਅ, ਮੇਰੇ ਖਿਆਲ ਦਸ ਸੈਕਿੰਡ ਦਾ ਟਾਈਮ ਦਿੱਤਾ ਸੀ ਬੋਲਣ ਦਾ। ਬਾਜਵਾ ਸਾਹਿਬ ਉੱਠਦੇ, ਉਹਨਾਂ ਦੀ ਬੇਇੱਜ਼ਤੀ ਕਰਦੇ ਆ। ਉੱਥੇ ਕਿਚੜ ਸਿ- ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ। ਇਸ ਸੂਬੇ 'ਚ ਇੰਨੇ ਮੁੱਦੇ ਨੇ, ਇੰਨੇ ਮੁੱਦੇ ਨੇ, ਉਹਨਾਂ ਤੇ ਗੱਲ ਕਰੋ ਤੁਸੀਂ। ਹਜ਼ਾਰ ਏਕੜ ਕਿਹਾ ਸੀ ਨਾ, ਅੱਜ ਮੁੱਕਰ ਗਏ। ਬਾਕੀ ਜਿੰਨੇ ਇਲਜ਼ਾਮ ਲਾਏ ਐ, ਸਾਰਿਆਂ ਤੋਂ ਮੁੱਕਰਨਗੇ, ਸਾਰਿਆਂ ਤੋਂ ਮੁੱਕਰਨਗੇ।
ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ?
ਨਹੀਂ, ਆਪ ਕਹਿੰਦੇ ਹੈ ਕਿ ਡਰੱਗ ਦਾ ਕੇਸ ਹੈ, ਕੇਸ ਪਾਇਆ ਡੀਏ ਦਾ। ਮੁੱਕਰ ਗਏ ਨਾ ਕਿ ਡੀ ਕਿ ਡਰੱਗ ਦਾ ਕੇਸ ਹੈ ਹੀ ਨਹੀਂ। ਫਲੋਰ ਆਫ the house ਤੇ ਹਾਊਸ 'ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ 'ਚ ਫੜਿਆ ਹੈ ਕੇਸ। ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ।
ਹੁਣ ਬੇਲ
ਨਹੀਂ, ਕੇਸ ਕਿਹੜਾ ਪਾਇਆ ਤੁਸੀਂ ਦੱਸੋ, ਕੇਸ ਕਿਹੜਾ ਪਾਇਆ ਇਹਨਾਂ ਨੇ? ਮੁੱਕ ਰਹੇ ਹੈ ਕਿ ਨਹੀਂ ਕਿ ਡਰੱਗ ਨਹੀਂ ਹੈ? ਆਪ ਹੁਣ ਅੱਜ ਮੁੱਕ ਰਹੇ ਨੇ ਕਿ ਹਜ਼ਾਰ ਏਕੜ ਨਹੀਂ ਹੈ। ਹਰ ਚੀਜ਼ ਤੋਂ ਮੁੱਕਰਨਗੇ।
ਲੇਕਿਨ ਮੈਮ, ਜਿਹੜਾ ਉਹ ਪੰਜ ਸੌ ਚਾਲੀ ਕਰੋੜ ਦਾ ਜ਼ਿਕਰ ਕਰਦੇ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਮੈਨ ਹੈਂਡਲ ਹੋਇਆ ਸਭ।
ਅੱਜ ਇਹਨਾਂ ਨੇ ਇੰਨੀ ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਦੀ ਵਕੀਲ ਸਾਹਿਬ ਦੀ।
ਅੱਜ ਵਕੀਲ ਸਾਹਿਬ ਸਾਹਿਬ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ, ਇੱਕ ਇੰਸਪੈਕਟਰ ਬਾਜਵਾ ਨੇ, ਜੋ ਪਟਿਆਲੇ ਤੋਂ ਆਏ ਸੀਗੇ। ਅਸੀਂ ਹੰਸ ਸਾਹਿਬ ਨੂੰ, ਐਸਐਸਪੀ ਨੂੰ ਦੱਸਿਆ, he got into an alternate altercation with the lawyers. ਅੱਜ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਹੈ, ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ। ਇਹ ਹਾਲ ਹੈ। We are going to the Bar Council and we are going to go to the highest authority to complain against such erring officials. Court ਕਚਹਿਰੀ 'ਚ ਵਕੀਲ ਨੂੰ ਪੇਸ਼ ਹੋਣ ਵੇਲੇ ਤੁਸੀਂ ਮੈਨ ਹੈਂਡਲ ਨਹੀਂ ਕਰ ਸਕਦੇ।
ਤੁਹਾਨੂੰ ਮੁਲਾਕਾਤ ਵੀ ਨਹੀਂ ਕਰਨ ਦੇ, ਮੁਲਾਕਾਤ ਨਹੀਂ ਕਰਨ ਦੇ ਰਹੇ।
ਕਾਰਵਾਈ ਹੋਵੇ, ਕਿਉਂਕਿ ਪਿਛਲੀ ਵਾਰ ਇਹੋ ਕੁਝ ਰਿਹਾ ਫਿਰ।
ਇੱਕ ਮਿੰਟ, ਮੁਲਾਕਾਤ ਨਹੀਂ ਕਰਨ ਦੇ ਰਹੇ।
ਅੱਜ ਕੋਰਟ ਦੇ ਹੁਕਮਾਂ ਰਾਹੀਂ ਪੰਦਰਾਂ ਦਿਨ
ਕੋਈ ਜੇਲ੍ਹ ਦੇ ਵਿੱਚ ਵੀ ਮੁਲਾਕਾਤ ਹਜੇ ਤੱਕ ਨਹੀਂ ਹੋਈ ਤੁਹਾਡੀ?
ਸੌਰੀ ਜੀ?
ਜੇਲ੍ਹ ਦੇ ਵਿੱਚ ਕੋਈ ਮੁਲਾਕਾਤ ਨਹੀਂ ਕਰਨ?
ਜੇਲ੍ਹ ਜੇਲ੍ਹ ਦੇ ਵਿੱਚ ਉਸ ਦਿਨ ਮੁਲਾਕਾਤ ਹੋਈ ਸੀਗੀ, ਉਹਦੇ ਬਾਅਦ ਉੱਪਰੋਂ ਉੱਪਰੋਂ ਹੁਕਮ ਆਏ ਨੇ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ।
ਉਹਦੇ ਬਾਅਦ ਹੁਕਮ ਆਏ ਨੇ ਉੱਪਰੋਂ।
ਸੁਖਬੀਰ ਜੀ, ਸੁਖਬੀਰ ਜੀ ਗਏ ਸੀ।
ਅੱਜ ਕੋਈ ਗੱਲਬਾਤ?
ਅੱਜ ਅੱਜ ਕੋਰਟ 'ਚ ਹੋਈ ਸੀਗੀ, ਕਿਉਂਕਿ ਮੈਂ ਵੀ ਸੀਗੀ ਕੋਰਟ 'ਚ ਤੇ ਉਹਨਾਂ ਨੂੰ ਆਣਾ ਪਿਆ ਸੀ।
ਕੀ ਕਹਿਣਾ ਹੈ, ਕੀ ਕਹਿਣਾ ਬਿਕਰਮ ਮਜੀਠੀਆ ਦਾ ਇਸ ਮਸਲੇ ਨੂੰ ਲੈ ਕੇ?
ਸੁਖਬੀਰ ਜੀ ਮਨਾ ਕਰ ਦਿੱਤਾ, ਸੁਖਬੀਰ ਜੀ ਨੇ ਮਨਾ ਕਰ ਦਿੱਤਾ। ਸਭ ਸੁਖਬੀਰ ਜੀ ਨੂੰ ਤਾਂ ਬੀਬਾ ਹਰਸਿਮਰਤ ਕੌਰ ਨੂੰ ਮਿਲਣ ਨਹੀਂ ਦੇ ਰਹੇ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਕੀ ਬਣਨਾ ਹੈ। ਪਹਿਲਾਂ ਵੀ ਲੱਗੇ ਹੋਏ ਸੀ, ਕਿੰਨੇ ਸਾਲ ਹੋ ਗਏ ਇਹਨਾਂ ਨੂੰ। ਹਾਂਜੀ, ਬਿਲਕੁਲ ਮੰਗਿਆ ਸੀ।
ਚਾਰ ਵਾਰ ਸਮਾਂ ਮੰਗ ਚੁੱਕੇ ਹੈ ਜੀ, ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ।
ਨਹੀਂ ਦਿੰਦੇ, ਕੋਈ ਨਹੀਂ ਮਿਲਣ ਦਿੰਦਾ।
ਏਡੀਜੀਪੀ ਏਡੀਜੀਪੀ ਪ੍ਰਿਜ਼ਨਸ ਵੱਲੋਂ ਕਹਿੰਦੇ ਸਾਨੂੰ ਹੁਕਮ ਨੇ ਜੀ, ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ। ਕਲੇਰ ਕਲੇਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀਗੇ,
ਪੂਰੇ ਬੁਲੰਦ ਨੇ ਜੀ, ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਨੇ, ਜੋ ਮਰਜ਼ੀ ਕਰਨ।
ਕਲੇਰ ਸਾਹਿਬ ਮਿਲਣ ਗਏ ਸੀਗੇ, ਪੰਜ ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ, ਤੁਸੀਂ ਨਿਕਲੋ ਇੱਥੋਂ।
ਉਹ ਹਾਲਾਤ ਬਣੇ ਹੋਏ ਨੇ ਸਭ ਨੂੰ ਕਿਵੇਂ?
ਡੈਥ ਆਫ ਡੈਮੋਕ੍ਰੇਸੀ ਜੀ, ਇਸ ਸੂਬੇ 'ਚ ਕੋਈ ਡੈਮੋਕ੍ਰੇਸੀ ਨਹੀਂ ਹੈ।
ਔਰ ਜਿਸ ਤਰੀਕੇ ਨਾਲ ਹੁਣ ਏਡੀਜੀਪੀ ਜੇਲ੍ਹਾਂ ਨੇ ਮਨਾ ਕੀਤਾ, ਤੁਹਾਨੂੰ ਲੱਗਦਾ ਵੀ ਇਹ ਹਾਲਾਤ ਬਣੇ ਹੋਏ ਜੋ ਜਿਵੇਂ ਏਡੀਜੀਪੀ ਜੇਲ੍ਹਾਂ ਨੇ ਮਨਾ ਕਰਤਾ, ਤੁਹਾਨੂੰ ਮਿਲਣ ਤੋਂ ਵੀ ਮਨਾ ਕਰਤਾ, ਸੁਖਬੀਰ ਸਿੰਘ ਬਾਦਲ ਨੂੰ ਵੀ, ਹਰਸਿਮਰਤ ਬਾਦਲ ਨੂੰ ਵੀ ਮਨਾ ਕਰਤਾ।
ਹਾਂਜੀ, ਤੁਸੀਂ ਆਪ ਦੇਖ ਲਓ ਜੀ, ਇਹ ਜਿਹੜੀ ਅਹ, ਸਾ- ਸਾਰਿਆਂ ਦੀ ਮਤਲਬ ਰਾਈਟ ਹੈ ਕੈਦੀ ਨੂੰ ਮਿਲਣਾ, ਮਿਲਣ ਹੀ ਨਹੀਂ ਦਿੰਦੇ।
ਹੂੰ
ਤੁਸੀਂ ਕਿਸ ਗੱਲ ਤੋਂ ਡਰਦੇ ਹੋ?
ਹੂੰ
ਮੈਮ, ਹਰ ਫਾਈਟ ਲਈ ਤਿਆਰ ਹੋ?
ਬਿਲਕੁਲ। ਤੁਹਾਨੂੰ ਲੱਗਦਾ ਅਸੀਂ ਨਹੀਂ ਤਿਆਰ? ਬਿਲਕੁਲ ਤਿਆਰ ਹੈ, ਜੋ ਮਰਜ਼ੀ ਕਰਨ ਇਹ। ਪੂਰੇ ਤਿਆਰ ਹੈ, ਜੋ ਕਰਨਾ ਹੈ ਕਰਨ।
ਅੰਦਰ ਵੀ ਥ੍ਰੈਟ ਦੀ ਪ੍ਰੋਬਲਮ ਹੈਗੀ, ਜਿਵੇਂ ਐਡਵੋਕੇਟ ਸਾਹਿਬ ਦੱਸ ਰਹੇ ਸੀ, ਕਹਿੰਦੇ ਅੰਦਰ ਵੀ ਕੁਝ ਹੋ ਸਕਦਾ ਹੈ, ਜੋ ਸਥਿਤੀ ਬਣੀ ਅੰਦਰ ਜਿਹੜੇ।
ਤੁਸੀਂ ਮੈਨੂੰ ਦੱਸੋ, ਇਹ ਆਪ ਮੰਨਦੇ ਨੇ ਕਿ ਥ੍ਰੈਟ ਹੈ?
ਜੀ।
ਆਪ ਮੰਨਦੇ ਨੇ, ਤਾਂ ਹੀ ਤਾਂ ਇੰਨੀ ਸ- ਇੰਨੀ ਪੁਲਿਸ ਲਾਈ ਹੋਈ ਹੈ ਇਹਨਾਂ ਨੇ। ਮੰਨਦੇ ਆ ਕਿ ਨਹੀਂ ਮੰਨਦੇ?
ਜੀ।
ਐਡਵੋਕੇਟ, ਜਿਹੜੇ ਐਡਵੋਕੇਟ ਨੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੰਦੇ।
ਹੂੰ
ਇੰਨੀ ਪੁਲਿਸ ਲਾਈ ਹੁੰਦੀ ਹੈ, ਕਰਫਿਊ ਵਾਲੀ ਸਿਚੁਏਸ਼ਨ ਕੀਤੀ ਹੋਈ ਹੈ। ਕੁੜਤੇ ਪਜ- ਚਿੱਟੇ ਕੁੜਤੇ ਪਜਾਮਿਆਂ ਤੇ ਨੀਲੇ ਸਾਫਿਆਂ 'ਚ ਇਹਨਾਂ ਨੇ ਅੰਦਰ ਪੁਲਿਸ ਅਹ, ਲਾਈ ਹੋਈ ਹੈ ਤੇ ਇਹਨਾਂ ਨੂੰ ਆਪ ਲੱਗਦਾ ਸਿਕਿਉਰਿਟੀ ਥ੍ਰੈਟ ਹੈ, ਆਪ ਕਹਿੰਦੇ ਸਿਕਿਉਰਿਟੀ ਥ੍ਰੈਟ ਹੈ, ਅੰਦਰ ਜਾ ਕੇ ਬੰਦੇ ਬਾਹਰ ਤੇ।
ਮੈਮ, ਤੁਹਾਡੀ ਕੋਈ ਗੱਲਬਾਤ ਹੋਈ ਜੀ? ਗੱਲਬਾਤ ਹੋਈ ਮਜੀਠੀਆ ਸਾਹਿਬ ਨਾਲ ਗੱਲਬਾਤ ਹੋਈ ਕੋਈ?
ਅੱਜ ਤੁਹਾਡਾ ਰਾਬਤਾ, ਗੱਲਬਾਤ ਹੋਈ ਮਜੀਠੀਆ ਸਾਹਿਬ ਨਾਲ?
ਇਹ ਕੋਰਟ 'ਚ ਇੰਨੇ ਬੰਦੇ ਬੰਦੇ ਨੇ ਜੀ, ਕਿੰਨੀ ਕੁ ਗੱਲਬਾਤ ਹੋ ਗਈ? ਅਹ, ਸ- ਅਹ, ਕੋ- ਜੱਜ ਸਾਹਿਬ ਨੇ ਤਾਂ ਸਮਾਂ ਦਿੱਤਾ ਸੀਗਾ ਪੰਦਰਾਂ ਮਿੰਟ ਦਾ।
ਮਤਲਬ ਗਾੜੀ ਵਕੀਲਾਂ ਨੂੰ ਵੀ ਇੱਕ ਗਾੜੀ ਨਹੀਂ ਜਾਣ ਦਿੰਦੇ ਅੰਦਰ ਰੂਮ ਤੱਕ, ਕਿਵੇਂ ਇਹ ਉਹਨਾਂ ਨੂੰ ਵੀ ਦੱਸ ਰਹੇ ਸੀ ਰੋਕਦੇ, ਜਿਹੜੇ ਤੁਹਾਡੇ ਨਾਲ ਸਾਂਪਲਾ ਜੀ ਆਏ ਸੀ, ਉਹਨਾਂ ਨੂੰ ਕੀ ਮਤਲਬ ਦਿੱਕਤ ਹੈ ਅੱਗੇ ਜਾਣ ਤੋਂ?
ਉਹ ਸਾਰ ਕਿਸੇ ਨੂੰ ਨਹੀਂ ਕਰਨ ਦਿੰਦੇ ਜੀ, ਵੜਨ ਨਹੀਂ ਦਿੰਦੇ। ਅਸੀਂ ਆਏ ਸੀ ਸੋਪਤੀ ਸਾਹਿਬ ਨਾਲ, ਮੈਂ ਆਈ ਸੀ, ਸੋਪਤੀ ਸਾਹਿਬ ਦੀ ਨੂੰ ਨਹੀਂ ਅੰਦਰ ਵੜਨ ਦੇ ਰਹੇ ਸੀ।